ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਤੁੰਗਾ ਜਿਲਾ ਪਟਿਆਲਾ ਦੇ ਵਿੱਚ ਹੀ ਬੋਰ ਦੇ ਵਿੱਚ ਮਾਰਨ ਕੈਮਰਾ, ਤੇ ਆ ਰਹੀ ਆਪਣਾ ਬੋਰ ਤੇ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਮੋਟਰ ਫਸ ਗਈ ਸੀ ਇਹਨਾਂ ਦੀ, ਤੇ ਆਪਾਂ ਕੈਮਰਾ ਪਾ ਕੇ ਦੇਖਾਂਗੇ ਮੋਟਰ ਕਿਉਂ ਫਸ ਗਈ ਸੀਗੀ। ਸੋ ਇਹ ਕਿੰਨਾ ਟਾਈਮ ਹੋ ਗਿਆ ਬੋਰ ਲੱਗੇ ਨੂੰ ਜੀ ਇਹਨੂੰ?
ਪਤਾ ਨਹੀਂ ਵੀਰੇ, ਆਪਣੇ ਤਾਂ ਠੇਕੇ ਦੀ ਆ।
ਰੇਤਾ ਰੁੱਤਾ ਤਾਂ ਨਹੀਂ ਮਾਰੀ ਜੀ ਨੇ?
ਚੱਲਣ ਲੱਗੇ ਇੱਕ ਮਿੰਟ ਜਿਵੇਂ ਗਦਾ ਜਾਂ ਪਾਣੀ ਮਾਰ ਦਈਏ।
ਕਿੰਨਾ ਹੋ ਗਿਆ ਦੇਖੀ ਮੜਾ ਆ।
ਦਸ। ਚੱਲ।
ਕਿੰਨਾ ਹੋ ਗਿਆ?
ਇੱਕ ਸੌ ਅਠੱਤੀ। ਚੱਲ।
ਬੜਾ ਤਾਂ ਚੱਕ ਛੱਡੀ ਜਾਣ ਦੇ।
ਹੌਲੀ ਹੌਲੀ ਚੱਲੀ ਜਾਵਾਂ।
ਡਰਾਈਵਰੀ ਕਿੰਨੀ ਪਾਈ ਸੀ ਜੀ?
ਇੱਕ ਸੌ ਨੱਬੇ।
ਇੱਕ ਸੌ ਅੱਸੀ ਨੱਬੇ ਦੀ।
ਕਿੰਨਾ ਹੋ ਗਿਆ? ਚੱਲ ਜਾਣ ਦੇ।
ਮੈਂ ਕਹਿੰਦਾ ਬੋਰੇ ਘੱਟਾ ਨਾ।
ਹੂੰ, ਮੈਨੂੰ ਥੱਲੇ ਤਰੀ ਵੀ ਮੋਟਰ।
ਹੂੰ ਹੂੰ ਇਹਦਾ ਫਿਲਟਰ ਪਹਿਲੀ ਆ ਗਿਆ।
ਫੰਟ ਉੱਪਰ ਕਰੀ ਮੜਾ ਜਾ, ਥੱਲੇ ਕਰ। ਕਿੰਨਾ ਹੋ ਗਿਆ ਉਰੇ? ਚੱਲ ਜਾਣ ਦੇ। ਇੱਕ ਸੌ ਤਰੇਹਠ ਤੋਂ ਟੁੱਟਿਆ ਵੀ ਹੋਇਆ ਜੀ ਇਹ।
ਟੁੱਟੇ ਵੇ।
ਹਾਂ, ਇੱਕ ਪਾਸੇ ਹੈ। ਚੱਲ ਕੋਈ ਨਾ, ਕੋਈ ਨੀ, ਚੱਲ।
ਚੱਲ ਇੱਕ
ਮੋਟਰ ਖਈ ਹੋਈ ਹੈ ਜੀ ਨਾਲ ਇੱਧਰ ਇੱਕ ਪਾਸੇ।
ਹਾਂ ਹਾਂ, ਬਹੁਤ ਔਖੀ ਕੱਢੀ ਆ ਮੋਟਰ ਵੀਰੇ।
ਬੋਰ ਇਕੱਠਾ ਹੋਇਆ ਜੀ ਇਹ।
ਇਕੱਠਾ ਹੋਇਆ ਵੇ।
ਹੂੰ, ਕਿੰਨੀ ਕੁ ਔਖੀ ਉੱਠੀ ਆ
ਮੋਟਰ ਦੋਈ ਬੜੀ ਉਹਦੇ ਨਾਲ ਕੱਢੀ ਆ ਵੀਰੇ ਮਸ਼ੀਨ ਨਾਲ।
ਮਸ਼ੀਨ ਨਾਲ? ਕੁੱਕੀ ਕੱਢ ਗਏ।
ਹਾਂ ਹੈ ਹਾਂ, ਕੁੱਕੀ ਨੇ ਭੇਜੀ ਤੀ ਮਸ਼ੀਨ।
ਕਿੰਨਾ ਹੋ ਗਿਆ? ਚੱਲ ਜਾਣ ਦੇ। ਇੱਕ ਸੌ ਸੱਠ ਦੀ ਇਕੱਠਾ ਹੋਇਆ ਜੀ ਉੱਥੋਂ, ਜਿੱਥੇ ਕੱਸੀ ਹੋਈ ਦੀ ਮੋਟਰ ਜ਼ਿਆਦੇ।
ਹੂੰ
ਕਿੰਨਾ ਹੋ ਗਿਆ ਉਰੇ? ਚੱਲ।
ਫਿਰ ਤਾਂ ਨਹੀਂ ਜੀ ਮੋਟਰ ਪੈਣੀ।
ਪਤੜੇ ਦੀ ਪਊ ਜੇ ਪਾਉਣੀ ਬਈ।
ਹੈ।
ਪਤੜੇ ਦੀ ਪਊ ਜੇ ਪਾਉਣੀ। ਤਿੰਨ ਇੰਚ ਟੇਰੀ ਕਿ ਚਾਰ?
ਚਾਰ ਆ ਜੀ।
ਲੋਹੇ ਦੀ?
ਹਾਂਜੀ।
ਉਹਦਾ ਜ਼ਮੀਨ ਚੱਲਦੀ।
ਕਿੰਨਾ ਹੋ ਗਿਆ ਦੇਖੀ?
ਦੋ ਸੌ ਸੱਤਰ।
ਚੱਲ ਬਸ, ਕਿੰਨਾ ਹੋ ਗਿਆ ਦੇਖੀ?
ਤਿੰਨ ਸੌ ਇੱਕ।
ਫਿਲਟਰ ਬਹੁਤ ਪਏ ਵੇ।
ਜੀ ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕਰਦੇ ਆ ਤਾਰ ਇਕੱਠੀ ਤੇ ਕੱਢਦੇ ਕੈਮਰਾ ਬਾਹਰੇ, ਤੇ ਇਸ ਤੋਂ ਬਾਅਦ ਕਰਾਵਾਂਗੇ ਥੋੜੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਹੈ ਤੇ ਕੀ ਡਿਟੇਲ ਆ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ। ਤੇ ਪਿੰਡ ਪਹੁੰਚੇ ਤੁੰਗਾ ਜੀ ਅਸੀਂ, ਜ਼ਿਲ੍ਹਾ ਪਟਿਆਲਾ, ਤੇ ਬੋਰ ਚੈੱਕ ਕਰਨ ਵਾਸਤੇ ਹਾਕਮ ਬਾਈ ਦੇ ਬੋਰ ਤੇ ਪਹੁੰਚੇ ਤੀਗੇ ਉਰੇ। ਬੋਰ ਚੈੱਕ ਕਰ ਲਿਆ ਆਪਣੇ, ਨੌਂ ਇੰਚੀ ਬੋਰ ਆ ਪਲਾਸਟਿਕ ਦਾ ਇਹ। ਤੇ ਇੱਥੇ ਮੰਨ ਲਓ ਜਿਹੜਾ ਫੈਂਟਰ ਹੈ ਇੱਕ ਸੌ ਦਸ ਫੁੱਟ ਤੋਂ ਫੈਂਟਰ ਸਟਾਰਟ ਹੋ ਗਿਆ ਸੀਗਾ ਤੇ ਇੱਕ ਸੌ ਅਠੱਤੀ ਤੋਂ ਪਾਣੀ ਲੈਵਲ ਹੈਗਾ। ਤੇ ਇਹਦੇ ਵਿੱਚ ਤੇ ਆਪਣਾ ਇੱਕ ਸੌ ਸੱਠ ਤੋਂ ਮੰਨ ਲਓ ਥੋੜ੍ਹਾ ਜਿਹਾ ਚਿਪਿਆ ਹੋਇਆ ਸੀ ਬੋਰ, ਇਕੱਠਾ ਹੋਇਆ ਸੀ ਫੈਂਟਰ ਸੀਗਾ ਜਿਹੜਾ, ਤੇ ਉਹ ਬਾਈ ਨੂੰ ਦਿਖਾਤਾ ਸੀ। ਤੇ ਇਹ ਤੋਂ ਬਾਅਦ ਦੋ ਸੌ ਤੀਹ ਤੱਕ ਪੱਕਾ ਫੈਂਟਰ ਪਿਆ ਹੋਇਆ ਤੇ ਉਹ ਤੋਂ ਬਾਅਦ ਚਾਲੀ ਫੁੱਟ ਪੱਕਾ ਪਿਆ ਪਿਆ ਤੇ ਬਾਕੀ ਤਿੰਨ ਸੌ ਇੱਕ ਤੱਕ ਆਪਣਾ ਸਾਰਾ ਬੋਰ ਭਰਿਆ ਹੋਇਆ ਜੀ ਉਦੋਂ ਤੱਕ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ। ਹੈਗਾ ਸਾਡਾ ਸਤਾਨਵੇਂ ਅੱਠ ਸਤਾਰਾਂ।